ਕੀ ਹੈ?
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਪਹਿਲਾਂ ਵੀ ਬੜੀ ਕਾਮਯਾਬੀ ਮਿਲੀ ਹੈ। ਸਾਡੀ ਇਨਫੋਰਸਮੈਂਟ ਡਰਾਈਵ ਦੇ ਵਿੱਚ 70 ਕਿਲੋ ਦੇ ਕਰੀਬ ਹੀਰੋਇਨ ਤੇ ਬਾਕੀ ਜਿਹੜੇ ਡਰੱਗਸ ਨੇ ਫੜੇ ਗਏ ਨੇ ਔਰ 604 ਦੇ ਕਰੀਬ ਜੇ ਆਪਾਂ 1 ਜਨਵਰੀ ਤੋਂ ਦੇਖੀਏ ਤਸਕਰ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਸਮਗਲਰਸ, ਔਰ 84 ਲੱਖ ਦੇ ਕਰੀਬ ਡਰੱਗ ਮਨੀ ਤੇ ਹਵਾਲਾ ਦੇ ਵੀ ਤਕਰੀਬਨ 60 ਲੱਖ ਦੇ ਕਰੀਬ ਅਸੀਂ ਰਿਕਵਰੀ ਕੀਤੀ ਹੈ। ਇਸ ਤੋਂ ਇਲਾਵਾ ਜਿਹੜੇ ਬੰਦਿਆਂ ਨੇ ਡਰੱਗ ਪ੍ਰੋਸੀਡਸ ਤੋਂ ਇਲੀਗਲ ਜਿਹੜੀ ਕੰਸਟਰਕਸ਼ਨਸ ਕੀਤੀਆਂ, ਘਰ ਬਣਾਏ ਨੇ, ਉਹਨਾਂ ਦੇ ਉੱਤੇ ਵੀ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਆਰਡਰ ਲੈ ਕੇ ਡੈਮੋਲੀਸ਼ਨ ਦਾ ਕੰਮ ਚੱਲ ਰਿਹਾ। ਅੱਜ ਆਪਾਂ ਮੁਸਤਫਾਬਾਦ ਦੇ ਏਰੀਏ ਦੇ ਵਿੱਚ ਇੱਥੇ ਡੈਮੋਲੀਸ਼ਨ ਡਰਾਈਵ ਤੇ ਖੜੇ ਹਾਂ। ਸੋਨੂ ਏਲੀਅਸ ਸੋਨੂ ਮੋਟਾ ਤੇ ਉਹਦੇ ਮਦਰ ਜੋਗਿੰਦਰ ਕੌਰ ਜਿਹੜੇ ਹੈਗੇ ਆ, ਪਿਤਾ ਦਾ ਨਾਮ ਇਹਦੇ ਕਰਨੈਲ ਸਿੰਘ ਹੈ। ਇਹ ਨੋਟੋਰੀਅਸ ਫੈਮਿਲੀ ਹੈ, ਜਿਹੜੀ ਸਾਰੀ ਫੈਮਿਲੀ ਇਸ ਕੰਮ 'ਚ ਡਰੱਗ ਪੈਡਲਿੰਗ, ਡਰੱਗ ਸਮਗਲਿੰਗ ਦੇ ਵਿੱਚ ਸ਼ਾਮਲ ਹੈ। ਸੋਨੂ ਦੇ ਖਿਲਾਫ 4 ਮੁਕੱਦਮੇ ਦਰਜ ਨੇ, ਪ੍ਰੀਵੈਂਟਿਵ ਐਕਸ਼ਨ ਵੀ 2 ਵਾਰ ਹੋਇਆ। ਇਹਨਾਂ ਦੀ ਮਦਰ ਜਿਹੜੇ ਆ ਜੋਗਿੰਦਰ ਕੌਰ ਜੀ, ਉਹਨਾਂ ਦੇ 2 ਮੁਕੱਦਮੇ ਆਲਰੇਡੀ ਉੱਤੇ ਵੀ ਦਰਜ ਨੇ। ਔਰ ਅੱਜ ਇਹਦੇ ਨਾਲ ਜਿਹੜੇ ਲੋਕਾਂ ਨੂੰ ਮੈਂ ਮਿਲਿਆ ਇੱਥੇ, ਉਹ ਬੜੇ ਇਸ ਗੱਲ ਤੇ ਖੁਸ਼ ਹੋਏ ਆ ਕਿ ਇਹ ਜਿਹੜਾ ਐਕਸ਼ਨ ਹੈ ਵਿਜ਼ੀਬਲ ਐਕਸ਼ਨ ਹੈ ਔਰ ਇਹਦੇ ਨਾਲ ਲੋਕਾਂ ਦੇ ਵਿੱਚ ਔਰ ਨਵੀਂ ਜਨਰੇਸ਼ਨ ਦੇ ਵਿੱਚ ਇੱਕ ਮੈਸੇਜ ਆਉਂਦਾ ਬੜਾ ਕਲੀਅਰ ਕਿ ਕਿੰਨੀ ਐਡਮਿਨਿਸਟ੍ਰੇਸ਼ਨ ਤੇ ਸਰਕਾਰ ਜਿਹੜੀ ਹੈ ਉਹ ਇਹਨੂੰ ਸੀਰੀਅਸਲੀ ਲੈ ਰਹੀ ਹੈ। ਔਰ ਇਹਦੇ ਨਾਲ ਗਾਂਹ ਆਉਣ ਵਾਲੀ ਜਿਹੜੀ ਪੀੜ੍ਹੀਆਂ ਨੇ ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਬਰਕਤ ਦੀ ਕਮਾਈ ਨੂੰ, ਉਹ ਰਸਤੇ ਨੂੰ ਚੂਜ਼ ਕਰੋ। ਇਹ ਜਿਹੜੀਆਂ ਚੀਜ਼ਾਂ ਨੇ ਛੋਟੇ ਲਾਲਚ ਨੇ, ਇਹ ਜ਼ਿੰਦਗੀ ਖਰਾਬ ਕਰਦੇ ਆ ਔਰ ਮੁੜ ਕੇ ਸਾਰੀ ਉਮਰ ਤੁਹਾਡਾ ਕੈਰੀਅਰ ਜਿਹੜਾ ਜੇਲ੍ਹਾਂ 'ਚ ਕੱਟਿਆ ਜਾਂਦਾ। ਸੋ ਨੌਜਵਾਨ ਪੀੜ੍ਹੀ ਨੂੰ ਮਿਹਨਤ ਕਰਨੀ ਚਾਹੀਦੀ ਆ ਔਰ ਆਪਣੇ ਮਿਹਨਤ ਨਾਲ ਅੱਗੇ ਸਮਾਜ ਦੇ ਵਿੱਚ ਵਧਣਾ ਚਾਹੀਦਾ, ਨਾ ਕਿ ਛੋਟੇ ਲਾਲਚ ਨਾਲ, ਛੋਟੇ ਫਾਇਦੇ ਵਾਸਤੇ। ਸੋ ਮੈਂ ਇਹ ਤੁਹਾਡੇ ਰਾਹੀਂ ਅਪੀਲ ਕਰਦਾ ਔਰ ਅੱਗੇ ਵੀ ਸਾਡੀ ਜਿਹੜੀ ਡਰਾਈਵ ਹੈ ਅਗੇਂਸਟ ਡਰੱਗਸ, ਇਹ ਇਸੇ ਤਰ੍ਹਾਂ ਜਾਰੀ ਰਹੇਗੀ। ਹੁਣ ਪੁਲਿਸ ਵੱਲੋਂ ਲੋਕਾਂ ਨੂੰ ਦਾਖਲ ਵੀ ਕਰਾਇਆ ਜਾ ਰਿਹਾ। ਅਸੀਂ ਇੱਕ ਸਪੈਸ਼ਲ ਟੀਮ ਆਪਣੀ ਬਣਾਈ ਹੈ ਜਿਹੜੇ ਕਿ de addiction centre, rehab centre ਦੇ ਵਿੱਚ ਜਿੰਨੇ ਬੰਦੇ ਵੀ ਪੁਲਿਸ ਵੱਲੋਂ ਦਾਖਲ ਕਰਾਏ ਜਾਣਗੇ ਉਹਦਾ ਰਿਕਾਰਡ ਵੀ ਰੱਖੇਗੀ ਔਰ ਤਾਲਮੇਲ ਵੀ ਕਰੇਗੀ ਹੈਲਥ ਅਥਾਰਟੀ, ਸਿਵਲ ਅਥਾਰਟੀਜ਼ ਨਾਲ, ਕਿਉਂਕਿ ਉਹਨਾਂ ਦਾ ਕੰਮ ਹੈ ਬੇਸਿਕਲੀ। ਪਰ ਅਸੀਂ ਹੌਟ ਸਪੌਟਸ ਦੇ ਵਿੱਚੋਂ ਮੈਂ ਤੁਹਾਡੇ ਜ਼ਰੀਏ ਪਬਲਿਕ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਲੋਕਾਂ ਨੂੰ, ਕਿਉਂਕਿ ਇੱਕ ਪੇਸ਼ੈਂਟ ਨੇ, ਮਰੀਜ਼ ਨੇ, ਉਹਨਾਂ ਨੂੰ ਉਹਦਾ ਟਰੀਟ ਕਰਕੇ ਆਪਾਂ ਉਹਨਾਂ ਦਾ ਇਲਾਜ ਕਰਾਈਏ ਸੋ that ਸਾਡੇ ਸਮਾਜ ਦੇ ਵਿੱਚ ਵਾਪਸ ਆ ਕੇ ਉਹਨਾਂ ਦੀ ਰੀਹੈਬ ਹੋ ਕੇ ਉਹ ਆਪਣਾ ਕੰਮ, ਆਪਣੀ ਜ਼ਿੰਦਗੀ ਵਧੀਆ ਬਸਰ ਕਰ ਸਕਣ।